ਸਰਦਾਰ ਜੀ, ਮੈਂ ਨਾ ਤੁਹਾਡੀ ਇੱਜ਼ਤ ਕਰਦੀ ਆਂ ਤੇ ਕਰਦੀ ਵੀ ਰਹੂੰਗੀ, ਪਰ ਮੈਥੋਂ ਇਹ ਨਹੀਂ ਬੈਠਾ ਬਰਦਾਸ਼ਤ ਹੁੰਦਾ ਘਰੇ। ਤੁਸੀਂ ਇਹਨੂੰ ਕਿਸੇ ਕੰਮ ਕੁਮ ਲਾ ਦਿਓ, ਮੈਂ ਕਹਿੰਦੀ ਵਿਆਹ ਕਰਾ ਦਿਓ ਇਹਦਾ। ਮੈਥੋਂ ਜੇ ਰਿਸ਼ਤਾ ਹੁੰਦਾ ਨਾ ਇਹਦਾ, ਮੈਂ ਕਿੰਨੇ ਸਾਲ ਪਹਿਲਾਂ ਕਰਾ ਦੇਣਾ ਸੀ। ਵਿਆਹ ਤੋਂ ਬਾਅਦ ਤਾਂ ਇਹਦੀ ਉਮਰ ਹੋਈ ਹੋਈ ਆ, ਹੋਰ ਕਿੰਨਾ ਕੁ ਬੁੱਢਾ ਕਰਕੇ ਵਿਆਹੁਣਾ ਵਾ? ਸਰਦਾਰ ਜੀ, ਮੈਂ ਤੁਹਾਡੀ ਇੱਜ਼ਤ ਕਰਦੀ ਆਂ। ਅੱਗੋਂ ਗੋਲਡੀ, ਤੁਸੀਂ ਨੀਵੀਂ ਪਾ ਲਓ।
ਅਮੀਰ ਵਾਲੀ ਗੱਲ ਉਦੋਂ ਕਰਨੀ ਜਦੋਂ ਮੈਂ ਕਹਿਣਾ ਗਰੀਬ ਆ।
ਅੱਛਾ।
ਤੂੰ ਕੰਮ ਕਰੀਂ, ਬੰਦੇ ਬਾਹਰ ਕੰਮ ਕਰਦੇ ਹੁੰਦੇ ਆ, ਜਨਾਨੀਆਂ ਘਰ ਦਾ ਕੰਮ
ਘਰ ਦਾ ਕੰਮ ਕਰਦੀਆਂ ਨੇ।
ਠੀਕ ਐ? ਫੇਰ ਐਦਾਂ ਕਰੂੰਗੀ, ਜਦੋਂ ਤੇਰਾ ਵਿਆਹ ਹੋ ਗਿਆ ਨਾ, ਤੇਰੀ
ਪੁੱਤ, ਜਦੋਂ ਵੀ ਕੋਈ ਮੁਸੀਬਤ
ਇੱਕ ਗੱਲ ਹੋਰ ਯਾਦ ਰੱਖੀਂ। ਹਾਂ, ਚਲੋ।
ਇੱਕ ਗੱਲ ਹੋਰ ਯਾਦ ਰੱਖੀਂ।
ਹੁਣ ਬੋਲਿਓ।
ਜਦੋਂ ਤੇਰੇ ਤੇ, ਹਾਂ, ਅਜੇ ਨਾ ਬੋਲ।
ਜਿੱਥੇ ਮੈਂ ਰੋਕਦਾ, ਉੱਥੇ ਸ਼ੁਰੂ ਕਰ ਦਿੰਦਾ।
ਹਾਂ ਪੁੱਤ, ਇੱਕ ਗੱਲ ਯਾਦ ਰੱਖੀਂ ਮੇਰੀ, ਤੇਰਾ ਪਰਮਾਤਮਾ ਨੇ ਹੀ ਸਾਥ ਦੇਣਾ ਹੈਗਾ, ਕਿਸੇ ਭੈਣ ਭਰਾ ਨੇ, ਕਿਸੇ ਰਿਸ਼ਤੇਦਾਰ ਨੇ ਨਹੀਂ ਤੇਰਾ ਸਾਥ ਦੇਣਾ।
ਕਦੋਂ?
ਜਦੋਂ ਪਰਮਾਤਮਾ ਨੂੰ ਧਿਆਏਂਗਾ।
ਪਰ ਤੁਹਾਡੇ ਹੁੰਦਿਆਂ ਮੈਨੂੰ ਕਦੇ ਕੋਈ ਮੁਸੀਬਤ ਆਣੀ ਹੋਈ ਨਹੀਂ।
ਨਹੀਂ ਆਉਂਦੀ ਪੁੱਤ, ਕੋਈ ਨਹੀਂ, ਉਹ ਪਰਮਾਤਮਾ ਵੀ ਆਪਣੇ ਨਾਲ ਹੀ ਆ ਪੁੱਤ। ਜੇ ਮਾਂ ਨਾਲ ਆ ਤਾਂ ਪਰਮਾਤਮਾ ਵੀ ਨਾਲ ਹੀ ਆ ਆਪਣੇ।
ਮਾਂ ਹੀ ਪਰਮਾਤਮਾ ਹੁੰਦੀ ਆ।
ਹਾਂ, ਬਸ। ਜੇ ਹੁਣ ਹੱਸਿਓ ਨਾ, ਕੁੱਟੂੰ ਬੜਾ ਹਰਾਮਜ਼ਾਦਿਆਂ ਨੂੰ।
ਵੀਰੇ, ਜਿਹਦੇ ਕੋਲ ਕੰਮ ਕਰੀਏ ਨਾ, ਗੁਣ ਤਾਂ ਉਹਦੇ ਗਾਣੇ ਹੀ ਪੈਂਦੇ ਆ, ਪਰ ਬੰਦੇ ਨਹੀਂ ਮਾੜੇ ਉਹ। ਮੈਨੂੰ ਨਾ 3 ਸਾਲ ਹੋ ਗਏ ਉੱਥੇ ਕੰਮ ਕਰਦਿਆਂ ਨੂੰ, ਅੱਜ ਤੱਕ ਉਹਨਾਂ ਨੇ
ਬਾਅਦ ਚ, ਬਾਅਦ ਚ, ਪਹਿਲਾਂ ਕਰ ਲਈਏ, ਪਹਿਲਾਂ ਕਰ ਲਈਏ। ਓ ਯਾਰ, ਬੜੀ ਜ਼ੋਰ ਦੀ ਮਾਰ।
ਮੇਰੀ ਗੱਲ ਸੁਣ ਲਓ ਗੋਲਡੀ, ਜਿੱਥੇ ਹੈਗਾ ਉਹਨੂੰ ਫੋਨ ਕਰ ਦਿਓ। ਵੇਖੋ ਨਾ ਤੇ ਨੀਵੀਂ।
ਹੁਣ ਜਦੋਂ ਮੈਂ ਆਊਂਗਾ ਨਾ, ਠੀਕ ਐ, ਫਿਰ ਤੁਸੀਂ ਨਾ, ਮੈਂ ਤੁਹਾਨੂੰ ਸੈਂਡਵਿਚ ਫੜਾਊਂਗਾ, ਜਿਵੇਂ ਮੈਂ ਡਾਇਲੌਗ ਦੱਸੇ ਉਦਾਂ ਹੀ ਬੋਲਣੇ ਆ, ਠੀਕ ਐ? ਤੁਹਾਨੂੰ ਇੱਕ ਸੈਂਡਵਿਚ ਤੈਨੂੰ ਫੜਾਊਂਗਾ, ਇੱਕ ਤੈਨੂੰ ਫੜਾਊਂਗਾ। ਖਾਣੇ ਨਹੀਂ ਕਿਸੇ ਨੇ, ਸਮਝ ਗਏ? ਮੈਂ ਆਪਣੇ ਵਾਸਤੇ ਲੈ ਕੇ ਆਇਆ, ਤੁਸੀਂ ਖਾਣੇ ਨਹੀਂ, ਸਿਰਫ ਵੀਡੀਓ 'ਚ ਦਿਖਾਣੇ ਆਪਾਂ, ਖਾਣੇ ਅਸੀਂ ਆ। ਖਾਈਂ ਨਾ, ਮੈਂ ਤੈਨੂੰ ਪਹਿਲਾਂ ਦੱਸ ਰਿਹਾ, ਮਜ਼ਾਕ ਨਹੀਂ। ਓਏ, ਫਾਇਦਾ ਚੱਕ ਜਾਂਦੀਆਂ ਨੇ।
ਇੱਕ ਮੇਰਾ ਸੈਂਡਵਿਚ, ਇੱਕ ਵੀਰੇ ਦਾ ਵਾ, ਠੀਕ ਐ ਨਾ? ਤੁਸੀਂ ਤਾਂ ਰੋਟੀ ਖਾ ਲਈ ਆ।
ਤੁਸੀਂ ਵੀ ਖਾ ਕੇ ਆਏ ਹੋ।
ਸੈਂਡਵਿਚ ਖੋਲ੍ਹਣਾ ਹੀ ਨਹੀਂ ਬਸ, ਤੁਸੀਂ ਸਿਰਫ ਦੇਖ ਕੇ ਉਹ ਖੁਸ਼ ਹੋਣਾ ਵਾ, ਖਾਣਾ ਨਹੀਂ। ਮੈਂ ਪਹਿਲਾਂ ਦੱਸ ਦੇਣਾ, ਮੈਨੂੰ ਬਹੁਤ ਭੁੱਖ ਲੱਗੀ ਆ। ਚਲੋ, ਮੈਂ ਆ ਰਿਹਾ। ਡਨ।
ਮੇਰਾ ਹਾਸਾ ਹੀ ਨਹੀਂ ਰੁਕਦਾ ਪਿਆ ਯਾਰ। ਲਾਸਟ ਟੇਕ ਸੀ ਬਸ।
ਮੈਂ ਦੱਸ ਦੇਣਾ ਤੂੰ ਕਿਉਂ ਨਹੀਂ ਬੋਲਦੀ ਪਈ।
ਹੁਣ ਮੈਂ ਪੱਕਾ ਬੋਲ।
ਮੈਂ ਦੱਸ ਦੇਣਾ ਸਾਰੀ ਆਡੀਅੰਸ।
ਯਾਰ, ਕੀ ਆ ਯਾਰ?
ਪਾਊਂਗਾ ਮੈਂ ਇਹੀ। ਆਹ ਲੈ ਪਹਿਲਾਂ, ਉਹ ਬਾਅਦ ਚ ਪਾਊਂਗਾ, ਪਹਿਲਾਂ ਆਹ ਪਾ ਦੇਣਾ।
ਆਹ ਡੱਬਾ ਚੱਕ ਲੈ ਪਹਿਲਾਂ, ਆਹ ਡੱਬੇ 'ਚ ਨੁਕਸ ਲੱਗ ਰਿਹਾ ਮੈਨੂੰ।
ਡੱਬੇ 'ਚ ਨੁਕਸ ਆ, ਠੀਕ ਹੈ, ਠੀਕ ਹੈ।
ਯਾਰ, ਸੱਚੀ ਕਸਮ ਲੱਗੇ ਮੰਮੀ ਦੀ, ਮਜ਼ਾਕ ਨਹੀਂ ਕਰਦੀ ਪਈ, ਪਤਾ ਨਹੀਂ ਕਿਉਂ ਨਹੀਂ ਹੋ ਰਿਹਾ।
ਤੂੰ ਹੀ ਤਾਂ ਮਜ਼ਾਕ ਕਰ ਰਹੀ ਕੱਲੀ ਇੱਥੇ, ਮੰਮੀ ਦੀ ਕਸਮ ਕਿਉਂ ਖਾ ਰਹੀ?
ਯਾਰ ਨੇਹਾ। ਵੀਰੇ, ਗੱਲ ਤਾਂ ਉਹਨਾਂ ਨੇ ਰਾਤ ਦੀ ਕਰ।
ਹੁਣ ਇਹਨੇ ਕਰੀ ਜਾਣਾ, ਹੁਣ ਇਹਨੇ ਕਰਨਾ ਦੇਖ।
ਬਿਹਾਈਂਡ the scene ਰੱਖਣਾ ਸੀ ਨਾ ਮੇਰਾ, ਫਿਰ ਦੋ ਡਿਲੀਟ ਕਰਾਏ ਆ।
ਪਾਗਲ, ਚੱਲ।
ਨਹੀਂ, ਹੁਣ ਪੱਕਾ।
ਕੰਟੀਨਿਊ।
ਨਹੀਂ, ਨਹੀਂ, ਦੁਬਾਰਾ।
ਵੀਰੇ, ਕੱਲ੍ਹ ਤਾਂ ਉਹਨਾਂ ਨੇ ਹੱਦ ਹੀ ਕਰਤੀ। ਤੁਹਾਨੂੰ ਕੋਈ ਵਿਆਹ, ਯਾਰ।
ਮੈਨੂੰ ਵਿਆਹ ਤੇ ਬੁਲਾਇਆ ਸੀਗਾ, ਹਾਂ।
ਕੋਈ ਵਿਆਹ ਆ ਰਿਹਾ ਸੀਗਾ।
ਹਾਂ, ਕੁੜੀ ਬੜੀ ਸੋਹਣੀ ਸੀ, ਸਾਲਿਆਂ ਨੇ ਬੰਦ ਕਰ।
ਵੀਰੇ, ਕੱਲ੍ਹ ਤਾਂ ਉਹਨਾਂ ਨੇ ਹੱਦ ਹੀ ਕਰਤੀ। ਤੁਹਾਨੂੰ ਕੋਈ ਵਿਆਹ ਦੇ, ਯਾਰ ਕੀ ਇੱਥੇ। ਵੀਰੇ, ਕੱਲ੍ਹ ਤਾਂ ਉਹਨਾਂ ਨੇ ਹੱਦ ਹੀ ਕਰਤੀ। ਤੁਹਾਨੂੰ ਕੋਈ ਰਿਸ਼ਤੇ ਵਾਲੇ ਦੇਖਣ ਆ ਰਹੇ ਸੀਗੇ। ਵੀਰੇ, ਉਹ ਨਾ ਕੱਲ੍ਹ ਦੁਕਾਨ ਤੇ ਆਏ। ਕੱਲ੍ਹ ਦੀ ਦੁਕਾਨ ਤੇ ਆਏ।
ਕੱਲ੍ਹ ਤੋਂ।
Rolling, action.
ਓ ਬਾਬਾ ਜੀ, ਫਿਕਰ ਨਾ ਕਰੋ, ਕੰਮ ਤੁਹਾਡਾ ਹੋ ਜਾਊਗਾ। ਚਲੋ ਠੀਕ ਆ, ਰੱਖਦਾ ਮੈਂ। ਤੂੰ ਕਿੱਥੇ ਮੂੰਹ ਚੱਕਿਆ ਓਏ? ਪਿਛਲੀ ਵਾਰ ਦੀ ਲੱਗਦਾ ਸੇਵਾ ਭੁੱਲ ਗਿਆ ਤੂੰ। ਬੋਲਦਾ ਨਹੀਂ, ਉੱਧਰ ਕੀ ਦੇਖੀ ਜਾਂਦਾ?
ਰਹਿਣ ਦੇ ਭੱਜਣ।
ਕਿੱਡਾ ਫੁੱਦੂ ਆ ਸਾਲਾ, ਹੱਸਦਾ ਕਾਹਤੋਂ?
ਯਾਰ, ਹੱਸ ਕਿੱਥੇ ਰਿਹਾ ਮੈਂ?
ਦਿਖਾਈਂ, ਦਿਖਾਈਂ। ਬਾਬਾ ਜੀ, ਫਿਕਰ ਨਾ ਕਰੋ, ਬੰਦਾ ਚੱਕ ਲਾਂਗੇ। ਚਲੋ ਠੀਕ ਆ, ਰੱਖਦਾ। ਤੂੰ ਕਿੱਥੇ ਮੂੰਹ ਚੱਕਿਆ ਓਏ? ਲੱਗਦਾ ਪਿਛਲੀ ਵਾਰ ਦੀ ਸੇਵਾ ਭੁੱਲ ਗਿਆ ਤੂੰ। ਉੱਧਰ ਕੀ ਝਾਕੀ ਜਾਂਦਾ? ਇੱਧਰ ਗੱਲ ਕਰ ਆਪਣੇ ਬੁੜ੍ਹੇ ਨਾਲ।
ਯਾਰ ਫਿਰ ਤੁਸੀਂ ਕਿਉਂ? ਯਾਰ, ਆਹ ਬੁੜ੍ਹੇ ਵਾਲਾ ਡਾਇਲੌਗ ਸੀਰੀਅਸ ਚੱਲਣਾ ਨਹੀਂ।
ਓਏ ਚੱਲ ਜਾਣਾ ਯਾਰ, ਹੱਦ ਹੁੰਦੀ ਆ।
ਓਦਾਂ ਕਹਿ ਲਾ, ਗੁਰਪਾਲ ਸਿੰਘ ਨਾਲ ਗੱਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ, ਬਾਵਾ ਵੀਰਾ ਨਹੀਂ ਆਇਆ?
ਉਹ ਬਾਵੇ ਵੀਰੇ ਨੇ ਆਣਾ ਨਹੀਂ ਅੱਜ।
ਕੀ ਹੋ ਗਿਆ?
ਉਹ ਠੀਕ ਨਹੀਂ ਹੈਗਾ ਯਾਰ, ਮੌਸਮ ਕਰਕੇ ਵੀ ਖਰਾਬ ਆ ਉਹਦੀ ਸਿਹਤ।
ਅੱਛਾ, ਤੁਸੀਂ ਤਾਂ ਠੀਕ ਹੋ?
ਮੈਨੂੰ ਕੀ ਹੋਇਆ?
ਇਹ ਕਰੋ।
ਆਹ ਕੀ ਤਰੀਕਾ ਹੁੰਦਾ ਵਾ? ਕੋਈ ਢੰਗ ਨਾਲ ਇੰਟਰੋਡਿਊਸ ਕਰਾਈਦਾ ਵਾ, ਉਹਦੇ ਨਾਲ ਗੱਲ ਕਰ ਲਓ।
ਓ ਯਾਰ, ਮੈਂ ਤਾਂ ਤੈਨੂੰ ਪਹਿਲ ਦੇ ਆਧਾਰ ਤੇ ਕਹਿਣਾ ਹੁੰਨਾ ਕਿ ਤੂੰ ਸਾਰੇ ਫੈਸਲੇ ਲਵੇਂ ਦੁਕਾਨ ਤੇ, ਤੂੰ ਵੱਡਾ ਮੇਰੇ ਤੋਂ।
ਅੱਛਾ, ਕੱਲਾ ਮੈਂ ਹੀ ਕਰਾਂ? ਹਿੱਸੇਦਾਰੀ ਤੇਰੀ ਵੀ ਆ।
ਤੂੰ ਏਦਾਂ ਹੀ ਗਾਹਕਾਂ ਨਾਲ ਗੱਲ ਕਰਦਾ ਨਾ, ਤਾਂ ਹੀ ਕੋਈ ਗਾਹਕ ਨਹੀਂ ਆਉਂਦਾ। ਪਿਆਰ ਨਾਲ ਗੱਲ ਕਰਿਆ ਕਰ।
ਸੁਣ ਲੈ ਪਹਿਲੇ ਪੰਜਾਬੀ ਚ ਤੂੰ। ਪੈਸੇ ਲੈਣ ਨੂੰ ਤੂੰ ਅੱਗੇ ਆ। ਉਦੋਂ ਤਾਂ ਕਹਿੰਦਾ ਲੱਖਾਂ ਰੁਪਈਆ ਬਣਦਾ ਵਾ, ਹੁਣ ਜਾ ਕੇ ਪਤਾ ਲੱਗਿਆ ਵਾ ਕਿਸੇ 'ਚ 5 ਵੱਜਦੇ, ਕਿਸੇ 'ਚ 10 ਵੱਜਦੇ ਆ। ਕੁਛ ਸਮਾਨ ਤਾਂ ਐਕਸਪਾਇਰ ਹੋਇਆ ਪਿਆ ਵਾ। ਕੀ ਕਰਾਂਗੇ ਇਹਦਾ?
ਨਾਲੇ ਕਿਹੜੀ ਮਾਂ ਨਾਲ ਲੱਗਾ ਇਹ ਚੈਟਿੰਗਾਂ ਤੇ? ਹੱਸੀ ਕਿਉਂ ਜਾਂਦਾ ਯਾਰ? ਮਸਾਂ ਮਸਾਂ ਜੋਸ਼ ਆਇਆ। ਆਹ ਕੀ ਤਰੀਕਾ ਹੁੰਦਾ ਓਏ ਕਿ ਉਹਨੂੰ ਪੁੱਛ ਲਓ? ਨਾ ਤੇਰੀ ਕੋਈ ਜ਼ਿੰਮੇਵਾਰੀ ਨਹੀਂ।
ਓ ਯਾਰ, ਮੈਂ ਤਾਂ ਪਹਿਲ ਦੇ ਆਧਾਰ ਤੇ ਕਿਹਾ ਸੀ ਕਿ ਵੱਡਾ ਤੂੰ ਆ, ਤੂੰ ਸਾਰੇ ਫੈਸਲੇ ਲੈ ਦੁਕਾਨ ਦੇ।
ਅੱਛਾ, ਜੇ ਫੈਸਲੇ ਮੈਂ ਹੀ ਲੈਣੇ ਆ ਤੇ ਤੂੰ ਇੱਥੇ ਕਾਹਦੇ ਲਈ ਬੈਠਾ ਵਾ ਫਿਰ? ਫਿਰ ਤੂੰ ਪੈਸੇ ਕਾਹਦੇ ਲਈ, ਤੈਨੂੰ ਕਾਹਦੇ ਲਈ ਪੈਸੇ? ਚਲੋ ਦੁਬਾਰਾ ਕਰੋ। ਉਹਦਾ ਨਹੀਂ ਪਤਾ, ਇਹ ਅਲੱਗ ਕਲਪਾਈ ਜਾਂਦੀ ਐ, ਸਮਝ ਨਹੀਂ ਲੱਗਦੀ ਦੋਨਾਂ ਦੀ ਮੈਨੂੰ। ਗਾਹਕ ਉੱਤੋਂ ਨਹੀਂ ਆ ਰਹੇ।
ਵੀਰੇ।
ਕਿਉਂ ਡਰਾਈ ਕਿਉਂ ਜਾਂਦੀ ਆ?
ਮੇਰੀ ਗੱਲ ਸੁਣੋ, ਤੁਸੀਂ ਨਾ ਇੰਨਾ ਕਲਪਿਆ ਨਾ ਕਰੋ।
ਓ ਕਲਪਾਂ ਨਾ ਤਾਂ ਹੋਰ ਕੀ ਕਰਾਂ? ਗਾਹਕ ਨਹੀਂ ਆ ਰਹੇ, ਉਹ ਵੀ ਨਮੂਨੇ ਦਾ ਪਤਾ ਨਹੀਂ, ਤੇਰੀ ਵੀ ਨਹੀਂ ਸਮਝ ਲੱਗਦੀ। ਮੇਰੀ ਗੱਲ ਸੁਣ, ਟਾਈਮ ਦੇਖ, ਟਾਈਮ ਨਾਲ ਆਇਆ ਕਰ ਦੁਕਾਨ ਤੇ।
ਹਾਂਜੀ, ਠੀਕ ਆ।
ਕਿਉਂਕਿ ਤੈਨੂੰ ਹੀ ਕੰਮ ਦਾ ਪਤਾ, ਸਾਨੂੰ ਤਾਂ ਪਤਾ ਨਹੀਂ ਆ।
ਮੈਨੂੰ ਇੱਕ ਡਾਇਲੌਗ ਬੋਲਣ ਤਾਂ
ਸਾਰੇ ਨਮੂਨੇ ਮੇਰੇ ਹੀ ਪੱਲੇ ਪਏ ਨੇ, ਸਮਝ ਨਹੀਂ ਲੱਗਦੀ ਮੈਨੂੰ।
ਵੀਰੇ।
ਓਏ ਹੁਣ ਕਿਉਂ ਡਰਾਈ ਜਾਂਦੀ ਆ ਮੈਨੂੰ?
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ।
ਕੀ ਗੱਲ ਕਹਿਣੀ ਆ?
ਤੁਸੀਂ ਨਾ ਕਲਪਿਆ ਨਾ ਕਰੋ, ਵਧੀਆ ਨਹੀਂ ਲੱਗਦੇ।
ਓ ਕਲਪਾਂ ਨਾ ਤਾਂ ਹੋਰ ਕੀ ਕਰਾਂ?
ਵੈਸੇ ਤਾਂ ਤੁਸੀਂ ਹੱਸਦੇ ਹੋਏ ਵੀ ਨਹੀਂ ਵਧੀਆ ਲੱਗਦੇ।
ਮਤਲਬ?
ਮਤਲਬ ਹੱਸਦੇ ਰਿਹਾ ਕਰੋ।
ਓਏ ਉਹ ਠੀਕ ਆ, ਮੇਰੀ ਗੱਲ ਸੁਣ, ਟਾਈਮ ਦੇਖ।
12 ਵੱਜੇ ਆ ਵੀਰੇ।
ਟਾਈਮ ਨਾਲ ਆਇਆ ਕਰ ਦੁਕਾਨ ਤੇ। ਫੇਰ ਤੂੰ ਭੁੱਲ ਗਈ, ਤੂੰ ਕਿਹਾ ਮੇਰਾ ਤਾਂ ਟਾਈਮ ਵਧੀਆ ਚੱਲਦਾ, ਉਹ ਡਾਇਲੌਗ ਕਿੱਧਰ ਜਾਏਗਾ?
ਤੁਸੀਂ ਬੋਲੋਗੇ ਤਾਂ ਸਹੀ ਨਾ, ਟਾਈਮ ਦੇਖ। ਓ ਸੌਰੀ, ਸੌਰੀ, ਸੌਰੀ।
ਬੋਲ ਲਾ ਨਾ, ਨਾਲ ਦੇਖਦਾ ਪਿਆ ਨੋਟ।
ਕੈਮਰਾ ਲੈ ਕੇ ਆਉਂਗੇ?
ਮੈਂ ਨਹੀਂ ਲੈ ਕੇ ਆਣਾ ਕੈਮਰਾ।
ਯਾਰ, ਇੱਕ ਦਿਨ ਤੇਰੇ ਤੋਂ ਹਿਸਾਬ ਕੀ ਮੰਗ ਲਿਆ ਮੈਂ, ਤੂੰ ਤਾਂ ਮੈਨੂੰ ਖਾਣ ਨੂੰ ਪੈ ਗਿਆ ਆ।
ਤੇ ਖਾਣ ਨੂੰ ਪਊਂਗਾ ਹੀ। ਪਹਿਲੇ ਤਾਂ ਬੜੇ ਵੱਡੇ ਵੱਡੇ ਸੁਪਨੇ ਦਿਖਾਉਂਦਾ ਸੀ ਕਿ ਲੱਖ ਲੱਖ, 1.5-1.5 ਲੱਖ ਬਣੂਗਾ, ਛਿੱਕੂ ਦਾ ਬਣਦਾ ਪਿਆ ਵਾ।
ਯਾਰ, ਜੇ ਮੇਰੇ ਤੋਂ ਇੰਨਾ ਹੀ ਤੰਗ ਆ ਨਾ, ਮੈਨੂੰ ਮੇਰਾ ਹਿਸਾਬ ਦੇ, ਮੈਂ ਚੱਲਿਆ ਆ, 15 ਲੱਖ ਦੇ ਮੇਰਾ।
ਕੀ ਕਹਿ ਰਿਹਾ ਯਾਰ? ਹੁਣ ਤੈਨੂੰ ਮੈਂ ਕਿੱਥੋਂ 15 ਲੱਖ ਦੇ ਦਾਂ?
ਜਿੰਨਾ ਤੂੰ ਮੇਰੇ ਤੋਂ ਤੰਗ ਹੋਇਆ ਨਾ, ਜਿੰਨਾ ਮੈਨੂੰ ਬੋਲਦਾ ਰਹਿਣਾ ਆ, 15 ਲੱਖ ਮੇਰਾ ਦੇ ਦੇ, ਮੈਂ ਚੱਲ ਜਾਨਾ, ਨਹੀਂ ਦਿਖਾਇਆ ਕਰੂੰਗਾ ਤੈਨੂੰ ਆਪਣਾ ਮੂੰਹ ਮੈਂ।
ਲਾਡੀ, ਹੁਣ ਤੂੰ ਵੀ ਮੁੱਕਰੇਂਗਾ? ਲਾਡੀ, ਹੁਣ ਤੂੰ ਵੀ ਮੈਨੂੰ ਛੱਡ ਕੇ ਜਾਏਂਗਾ? ਹੱਸ।
ਇੱਕ ਮਿੰਟ। ਜੇ ਬਾਵੇ ਇੰਨਾ ਹੀ ਤੰਗ ਆ ਨਾ ਮੇਰੇ ਤੋਂ। ਉਹ ਨਹੀਂ, ਨਹੀਂ, ਆਹ ਨਹੀਂ ਸੀ, ਆਹ ਨਹੀਂ ਸੀ, ਆਹ ਨਹੀਂ ਸੀ, ਆਹ ਨਹੀਂ ਸੀ।
ਇਹ ਨਹੀਂ ਸੀਗਾ।
ਆਵਾਜ਼ ਚੈੱਕ ਕਰਾ ਦਿਓ ਜੀ ਪਹਿਲਾਂ।
Hello, hello, hello.
ਓ ਦਿਮਾਗ ਖਰਾਬ ਆ ਤੁਹਾਡਾ? ਨਾਲੇ ਜਿਸ ਤਰ੍ਹਾਂ ਤੂੰ ਹੱਸਦੀ ਪਈ ਸੀ, ਮੈਨੂੰ ਲੱਗਦਾ ਸਿਮਰਨ ਤੂੰ ਮਿਲੀ ਹੋਈ ਆ ਉਹਨਾਂ ਨਾਲ।
ਵੀਰੇ, ਇਹਦੇ 'ਚ ਕੋਈ ਸ਼ੱਕ ਆ? ਮਤਲਬ, ਜਿਹਦੀ ਦੁਕਾਨ ਹੈ, ਮੈਂ ਤਾਂ ਉਹਦੇ ਨਾਲ ਹੀ ਹੋਊਂਗੀ ਨਾ, ਮੈਂ ਤੁਹਾਡੇ ਨਾਲ ਆ ਵੀਰੇ।
ਮੈਨੂੰ ਨਾ ਤੁਹਾਡੀ ਸਮਝ ਨਹੀਂ ਲੱਗ ਰਹੀ। ਅਗਲਾ ਤੁਹਾਡਾ ਮਜ਼ਾਕ ਉਡਾ ਗਿਆ, ਤੁਹਾਨੂੰ ਫਿਰ ਨਹੀਂ ਪਤਾ ਲੱਗਿਆ। ਰਹੇ ਨਾ ਰਹੇ ਮੂਰਖ ਦੇ ਮੂਰਖ ਤੁਸੀਂ।
ਵੀਰੇ, ਰੱਬ ਨੇ ਨਾ ਤੁਹਾਨੂੰ
ਰਹੇ ਨਾ ਰਹੇ।
ਅੰਦਰ ਆ ਜਾਓ, ਜੇ ਨਹੀਂ ਬਹਿਣਾ।
ਹਾਂਜੀ।
ਆਪਣੀ ਦੁਕਾਨ ਸਮਝੋ। ਬਾਵੇ, ਖਾਣ ਪੀਣ ਨੂੰ ਲੈ ਕੇ ਆ ਕੁਛ, ਜਲਦੀ ਲੈ ਕੇ ਆ। ਅੱਛਾ।
ਤੇ ਫਿਰ ਮੈਨੂੰ ਸਮਝਾਓ ਵੀ ਮਤਲਬ ਕਿੱਦਾਂ ਇਹ ਸ਼ਾਪ ਹੈਗੀ ਆ ਅਵੇਲੇਬਲ?
ਉਹ ਤੁਸੀਂ, ਇਹ ਤੁਹਾਡੀ ਸ਼ਾਪ ਆ ਜੀ।
ਤੁਸੀਂ ਮੂੰਹ ਮਿੱਠਾ ਕਰੋ।
ਤੁਸੀਂ ਮੂੰਹ ਮਿੱਠਾ ਕਰੋ।
ਨਹੀਂ, ਵੈਸੇ ਮੈਂ ਖਾਂਦੀ
ਓਏ, ਦੁਬਈ ਤੋਂ ਆਏ ਨੇ ਆ, ਸਸਤੀ ਮਠਾਈਆਂ ਨਹੀਂ ਖਾਂਦੇ, ਮਹਿੰਗੀ ਵਾਲੀ ਲੈ ਕੇ ਆ। ਮੌਕਟੇਲ ਪੀਓਗੇ?
ਮੈਂ ਕਹਿਣਾ ਕੀ ਅੱਗੇ, ਮੈਨੂੰ ਤਾਂ ਦੱਸ ਦਿਓ।
ਉਹ ਤੁਹਾਡੀ ਸ਼ਾਪ ਆ ਜੀ।
ਆ ਲਓ, ਮੂੰਹ ਮਿੱਠਾ ਕਰੋ।
ਨਹੀਂ ਨਹੀਂ ਜੀ, ਮੈਂ ਨਹੀਂ ਖਾਂਦੀ।
ਓਏ, ਆਹ ਸਸਤੀਆਂ ਮਠਾਈਆਂ ਨਹੀਂ ਖਾਂਦੇ, ਉਹ ਮਹਿੰਗੀਆਂ ਮਠਾਈਆਂ ਖਾਂਦੇ। ਗੱਲ ਸੁਣੋ, ਤੁਸੀਂ ਪੰਜਾਬ ਚ ਆਏ ਹੋ, ਗ੍ਰੀਨ ਟੀ ਪੀਓਗੇ, ਲੱਸੀ ਪੀਓਗੇ?
ਗ੍ਰੀਨ ਟੀ ਹੈਗੀ ਹੈ।
ਯਾਰ, ਗ੍ਰੀਨ ਟੀ ਮੈਂ ਬੋਲਦਾ ਯਾਰ।
ਤੂੰ ਵੀ ਕਹਿਣਾ ਸੀ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਵੀ ਸੂਟ ਲੈਣ ਗਈ ਸੀ?
ਨਹੀਂ ਵੀਰੇ, ਅੱਜ ਮੈਂ ਸੂਟ ਲੈਣ ਨਹੀਂ ਗਈ ਸੀ।
ਤੇ ਫਿਰ ਲੇਟ ਕਿੱਦਾਂ ਹੋ ਗਈ?
ਵੀਰੇ, ਅੱਜ ਤਾਂ ਨਾ ਮੈਂ ਬਹੁਤ ਸੋਚ ਰਹੀ ਸੀ, ਮੈਨੂੰ ਨਾ ਬਹੁਤ ਟੈਨਸ਼ਨ ਹੋ ਰਹੀ ਆ।
ਤੈਨੂੰ ਕਾਹਦੀ ਟੈਨਸ਼ਨ ਹੋ ਰਹੀ ਹੈ?
ਵੀਰੇ, ਤੁਹਾਡੀ ਟੈਨਸ਼ਨ ਹੋ ਰਹੀ ਆ।
ਮੇਰੀ ਟੈਨਸ਼ਨ? ਮੈਂ ਤਾਂ ਚੰਗਾ ਭਲਾ ਵਾਂ।
ਵੀਰੇ।
ਕੀ ਵੀਰੇ? ਕੀ ਵੀਰੇ? ਮੈਂ ਇੱਥੇ ਗੱਲ ਨਾਲ ਗੱਲ ਜੋੜ ਰਿਹਾ ਵਾਂ। ਕਹਿੰਦੀ ਕੀ ਵੀਰੇ?
ਵੀਰੇ, ਕੁਝ ਫੈਸਲੇ ਨਾ ਆਪ ਵੀ ਲੈ ਲੈਣੇ ਚਾਹੀਦੇ ਆ, ਲੋਕਾਂ ਤੇ ਨਹੀਂ ਛੱਡੀਦੇ ਹੁੰਦੇ। ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕਿੰਨਾ ਘਾਟਾ ਪਿਆ ਇਸ ਵਾਰੀ?
5 ਲੱਖ।
ਫੇਰ ਲੋਕਾਂ ਨੇ ਤੁਹਾਡਾ ਉਹ 5 ਲੱਖ ਦੇਤਾ? ਪਹਿਲਾਂ ਤਾਂ ਨਾ ਤੁਸੀਂ ਉਹ ਲਾਡੀ ਵੀਰੇ ਦੀਆਂ ਗੱਲਾਂ 'ਚ ਆ ਗਏ ਤੇ ਹੁਣ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆ ਰਹੇ ਹੋ। ਸੁਰਿੰਦਰ ਵੀਰਾ ਹੀ ਆ ਜਿਹੜਾ ਤੁਹਾਡਾ ਸਾਥ ਦੇ ਰਿਹਾ ਵਾ। ਦੁਬਾਰਾ ਦੁਕਾਨ ਲੈਣ ਆ ਰਹੇ ਆ ਉਹ, ਤੁਹਾਡੇ ਤੇ ਤਰਸ ਕਰਦੇ ਪਏ ਆ।
ਸਿਮਰਨ, ਤੂੰ ਬਾਰ-ਬਾਰ ਉਹਨਾਂ ਦੀ ਨਾਂ ਕਿਉਂ ਲੈ ਰਹੀ ਹੈ? ਕਿਤੇ ਉਹਨਾਂ ਨੂੰ ਤਾਂ ਨਹੀਂ ਮਿਲ ਕੇ ਆਈ ਤੂੰ?
ਵੀਰੇ, ਤੁਹਾਨੂੰ ਇਦਾਂ ਕਿਉਂ ਲੱਗਦਾ ਕਿ ਮੈਂ ਉਹਨਾਂ ਨੂੰ ਮਿਲ ਕੇ ਆਈ ਆ? ਉਹ ਸਹੀ ਨੇ, ਠੀਕ ਆ, ਤਾਂ ਹੀ ਤੁਹਾਨੂੰ ਕਹਿ ਰਹੀ ਆ। ਤੁਹਾਡਾ ਫਾਇਦਾ ਹੀ ਸੋਚਦੇ ਪਏ ਨੇ ਉਹ। ਤੇ ਮੈਂ ਇੱਕ ਹੋਰ ਗੱਲ ਕਵਾਂ, ਮੈਂ ਡਾਇਲੌਗ ਭੁੱਲ ਗਈ। ਵੀਰੇ, ਰੱਬ ਵੀ ਨਾ ਉਹਨਾਂ ਦਾ ਹੀ ਸਾਥ ਦਿੰਦਾ।
ਵੀਰੇ, ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ, ਮੈਨੂੰ ਪਤਾ ਸੀ ਕੋਈ ਨਾ ਕੋਈ ਤੂੰ ਝੋਲ-ਮੋਲ ਕਰਕੇ ਆਇਆ ਵਾ।
ਝੋਲ ਮੋਲ।
ਝੋਲ ਮੋਲ।
ਪਹਿਲਾਂ ਨਹੀਂ ਮਾਰਨੀ ਸੀ, ਲਾਸਟ ਤੇ ਮਾਰਨੀ ਸੀ। ਚੱਲ।
ਨਾ ਹੁਣ ਸਿਰ ਸੁੱਟੀ ਬੈਠਾ ਵਾਂ। ਨੀ ਕੀ ਘਪਲੇਬਾਜ਼ੀ ਕਰਕੇ ਆਇਆ ਤੂੰ?
ਉਹ ਭਰਾਵਾ, ਘਪਲੇਬਾਜ਼ੀ ਨਹੀਂ ਕਰਦਾ ਪਿਆ ਸੀ ਮੈਂ, ਨੁਕਸਾਨ ਪੂਰੇ ਕਰਦਾ ਪਿਆ ਸੀ। ਆ ਜਿਹੜਾ ਤੇਰਾ 35 ਤੋਂ ਉੱਪਰ 40 ਲੱਗਿਆ ਹੋਇਆ ਨਾ, ਮੈਂ ਉਹ ਸੌਦਾ ਹੀ ਤੇਰਾ ਉਹ ਵੀ ਪੂਰਾ ਹੋ ਜਾਵੇ। ਸਾਰੀ ਗੇਮ ਖਰਾਬ ਕਰਤੀ ਆ ਤੂੰ।
ਸਾਰੀ ਗੇਮ ਖਰਾਬ ਕਰਤੀ ਆ।
ਜਦ ਤੈਨੂੰ ਮੈਂ ਕਿਹਾ ਸੀਗਾ ਆਪਣਾ ਮੂੰਹ ਬੰਦ ਰੱਖ, ਕਿਉਂ ਬੋਲਿਆ ਉਹਦੇ ਮੂਹਰੇ?
ਮੇਰੇ ਨਾਲ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰ।
ਯਾਰ ਗੱਲ ਸੁਣ, ਗੱਲ ਤਾਂ ਪੂਰੀ ਹੋਣ ਦਿੰਦਾ ਪਹਿਲੇ ਹੀ ਤਾਂ।
ਜਿਹੜਾ ਮੇਰੇ ਨਾਲ ਧੋਖਾ ਕਰ ਰਿਹਾ ਉਹ।
ਉਹ ਤੇਰੇ ਨਾਲ ਧੋਖਾ ਨਹੀਂ ਕਰਨਾ ਸੀ, ਫਾਇਦਾ ਕਰਨਾ ਸੀ ਤੇਰਾ। ਦਿਮਾਗ ਹੈਗਾ ਤੇਰਾ? ਆ ਜਿਹੜਾ ਨੁਕਸਾਨ ਕਰਾ ਕੇ ਬੈਠਾ ਨਾ ਤੂੰ ਆਪਣੀ ਬੋਲੀ ਕਰਕੇ, ਉਹ ਫਾਇਦਾ ਕਰਾਉਣ ਲੱਗਾ ਸੀ ਤੇਰਾ ਮੈਂ।
ਮੇਰੇ ਨਾਲ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰ। ਫੇਰ ਹੱਸਣ ਲੱਗਿਆ ਕਿ ਹੁਣ ਡਾਇਲੌਗ ਬੋਲਣ ਲਈ ਦੇ ਰਿਹਾ ਸੀਗਾ, ਪਰ ਚਪੇੜ ਖਾਣੀ ਇਹਨੇ, ਖਾਣੀ ਇਹਨੇ, ਖਾਣੀ।
ਅੱਛਾ, ਤਿੰਨ ਵਾਰ ਮਿਸ ਕੀਤਾ, ਬੜਾ ਵਧੀਆ ਐਕਟਰ ਆ ਇਹ। ਮਾਰੀ ਨਾ, ਦਰਦ ਹੁੰਦਾ ਆ।
ਆ ਜਿਹੜਾ ਮੇਰੇ ਨਾਲ ਧੋਖਾ ਕਰਨ ਲੱਗਾ ਸੀ ਉਹ।
ਉਹ ਤੇਰੇ ਨਾਲ ਧੋਖਾ ਨਹੀਂ ਕਰਨ ਲੱਗਾ ਸੀ, ਫਾਇਦਾ ਕਰਾਉਣ ਲੱਗਾ ਸੀ ਤੇਰਾ। ਆ ਜਿਹੜਾ ਨੁਕਸਾਨ ਕਰਾ ਕੇ ਬੈਠਾ ਹੋਇਆ ਨਾ ਤੂੰ ਆਪਣੀ ਬੋਲੀ ਕਰਕੇ, ਉਹ ਫਾਇਦਾ ਕਰਾਉਣਾ ਸੀ ਤੇਰਾ ਮੈਂ।
ਆ ਦਿਖਦਾ ਪਿਆ ਜਿਹੜਾ ਫਾਇਦਾ ਕਰਾ ਰਿਹਾ। ਫਾਇਦਾ ਕਰਾਉਣਾ ਇਹਨੇ ਵੱਡੇ ਨੇ।
35 ਤੋਂ 40 ਮਿਲਦਾ ਸੀ, ਉਹ ਤੈਨੂੰ ਰਾਸ ਨਹੀਂ ਆਇਆ।
ਮੇਰੇ ਨਾਲ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰ, ਦਿਮਾਗ ਨਾ ਖਰਾਬ ਕਰ ਮੇਰਾ। ਹੱਸੀ ਜਾਂਦਾ ਯਾਰ, ਕਰਦਾ ਹੀ ਨਹੀਂ ਪਿਆ ਕੁਛ।
ਹੋਰ ਫਿਰ ਬੜੀ ਦੇਰ ਬਾਅਦ ਗੇੜਾ ਮਾਰਿਆ। ਮੰਨਿਆ ਕਾਲਜ ਤੋਂ ਬਾਅਦ ਤੁਹਾਨੂੰ ਨਹੀਂ ਟਾਈਮ ਲੱਗਾ ਆਉਣ ਦਾ, ਬੜੀ ਦੇਰ। ਨਹੀਂ ਯਾਰ, ਨਹੀਂ ਯਾਰ, ਨਹੀਂ ਯਾਰ, ਨਹੀਂ ਯਾਰ। ਤੂੰ ਮੁੱਦ।
1, 2, 3, ਸਟਾਰਟ।
ਹਾਂ ਬਈ, ਬੜੇ ਟਾਈਮ ਬਾਅਦ ਆਇਆ ਹੈ, ਕੀ ਗੱਲ? ਮੰਨਿਆ ਕਾਲਜ ਤੋਂ ਬਾਅਦ ਆਪਾਂ ਹੁਣ ਮਿਲੇ ਆ। ਯਾਰ, ਮੈਨੂੰ ਨਹੀਂ ਆਉਂਦਾ ਪਿਆ।
ਦੇਖ ਬਾਈ, ਹੋਰ ਝੂਠ ਨਾ ਬੋਲ ਮੇਰੇ ਨਾਲ।
ਬਾਈ, ਮੈਂ ਸੱਚ ਬੋਲਦਾ, ਜਿਹਦੀ ਮਰਜ਼ੀ ਸਹੁੰ ਖਵਾ ਲਓ। ਮੈਨੂੰ ਉਹਨਾਂ ਨੇ ਕੰਮ ਕਰਨ ਦਾ 10 ਲੱਖ ਰੁਪਏ ਦਿੱਤਾ ਸੀ ਕਿ ਜਿਹੜਾ ਸਮਾਂ ਤੂੰ ਚੋਰ ਜਿਹੜੇ
ਉਹ ਬਾਵੇ, ਤੈਨੂੰ ਮੈਂ ਕਿੰਨੀ ਵਾਰ ਕਿਹਾ, ਜੇ ਦੁਕਾਨ ਵੇਚਣੀ ਆ ਤਾਂ ਸੁਰਿੰਦਰ ਵੀਰੇ ਨੂੰ ਵੇਚਣੀ ਆ, ਹੋਰ ਕਿਸੇ ਨੂੰ ਨਹੀਂ ਵੇਚਣੀ।
ਉਹ ਘੁੰਮ ਘੁਮਾ ਕੇ ਤੇਰੀ
ਐ ਲੈ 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 ਆ ਲੈ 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 ਲੈ।
ਚੱਲ ਆ ਜਾ, ਚੱਲ ਆ ਜਾ।
ਐਕਸ਼ਨ। ਮੈਡਮ, ਪੈਸੇ ਫੜਾਓ, ਟਾਈਮ ਨਾ ਖਰਾਬ ਕਰੋ ਮੇਰਾ।
ਹੁਣ ਪੈਸੇ ਫੜਾਓ? ਉਦੋਂ ਤਾਂ ਬੜੀਆਂ ਬੜੀਆਂ ਫੜਾ ਛੱਡਦਾ ਸੀ, ਦੋ ਦੋ ਜਗ੍ਹਾ ਤੋਂ ਸੁਪਾਰੀਆਂ ਲੈ ਕੇ। ਦਿਮਾਗ ਖਰਾਬ ਕੀਤਾ ਹੋਇਆ ਤੂੰ ਮੇਰਾ ਫੋਨ ਕਰ ਕਰਕੇ। ਫੋਨ ਤੇ ਬੋਲਦਾ ਕਿੱਦਾਂ ਸੀਗਾ?
ਉਹ ਮੈਡਮ, ਤੁਸੀਂ ਤਾਂ ਆਪਣਾ ਮੂੰਹ ਬੰਦ ਰੱਖੋ।
ਆ ਠੱਗੀਆਂ ਜਿਹੀਆਂ ਨਾ ਕਰਨੀਆਂ ਪਹਿਲਾਂ ਚੰਗੀ ਤਰ੍ਹਾਂ ਸਿੱਖ ਲੈ।
ਸਾਡਾ ਇੱਥੇ ਕਿੰਨਾ ਜ਼ੋਰ ਲੱਗਦਾ ਠੱਗੀਆਂ ਕਰਨ ਦਾ, ਜਿੰਨਾ ਤੁਸੀਂ ਆਪਣੇ ਘਰੇ ਮਾਰਦੇ ਆ। ਓ ਯਾਰ, ਉਹ ਡਾਇਲੋਗ ਕਦੋਂ ਮਾਰੂੰਗਾ ਫਿਰ ਮੈਂ?
ਮਾਰਿਆ ਨਹੀਂ ਸਹੀ।
ਆ ਠੱਗੀਆਂ ਮਾਰਨੀਆਂ ਨਾ ਚੰਗੀ ਤਰ੍ਹਾਂ ਪਹਿਲਾਂ ਸਿੱਖ ਲੈ, ਫਿਰ ਸੁਪਾਰੀਆਂ ਫੜੀਂ। 10-10 ਲੱਖ ਦੀਆਂ ਸੁਪਾਰੀਆਂ ਫੜਦਾ ਤੂੰ।
ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਆ, ਪਰ ਤੁਹਾਡੇ ਵਾਂਗੂ ਨਾ ਆਪਣੇ ਘਰ 'ਚ ਕਦੇ ਚੋਰੀ ਨਹੀਂ ਕੀਤੀ।
ਆਪਣੀ ਨਾ ਔਕਾਤ 'ਚ ਰਹਿ ਕੇ ਗੱਲ ਕਰ, ਮੈਂ ਤੈਨੂੰ ਕਹਿ ਤਾ।
ਆਉਣਾ ਕਦੋਂ ਆ ਤੁਸੀਂ?
ਜਦੋਂ ਖੜੇ ਹੋ ਗਏ।
ਬਬਲੀ।
ਜਦੋਂ ਖੜੇ ਹੋ ਗਏ, ਐ ਨਹੀਂ, ਦੁਬਾਰਾ ਹੋਊਗਾ। ਜਦੋਂ ਖੜੇ ਹੋ ਕੇ ਐ ਹੱਥ ਆ ਗਿਆ, ਨਾਲ ਹੀ ਆ ਕੇ ਫੜ ਲਿਓ।
ਸੇਵ ਕਰ ਲਾ।
ਨਾਲ ਹੀ ਆ ਕੇ ਫੜ ਲਿਓ।
ਬਈ ਬਾਈ, ਪੈ ਪੂ ਨਾ ਜਾਵੇ। ਮਾਰਨੀਆਂ ਨਾ ਚੰਗੀ ਤਰ੍ਹਾਂ ਪਹਿਲਾਂ ਸਿੱਖ ਲੈ, ਫਿਰ ਸੁਪਾਰੀਆਂ ਫੜੀਂ। 10-10 ਲੱਖ ਦੀਆਂ ਸੁਪਾਰੀਆਂ ਫੜਦਾ ਤੂੰ।
ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਆ, ਪਰ ਤੁਹਾਡੇ ਵਾਂਗੂ ਨਾ ਆਪਣੇ ਘਰ 'ਚ ਕਦੇ ਚੋਰੀ ਨਹੀਂ ਕੀਤੀ।
ਆਪਣੀ ਨਾ ਔਕਾਤ 'ਚ ਰਹਿ ਕੇ ਗੱਲ ਕਰ, ਮੈਂ ਤੈਨੂੰ ਕਹਿ ਤਾ।
ਆਉਣਾ
ਉਹ ਭਾਈ ਲੇਟ ਹੋ ਗਏ।
ਆ ਠੱਗੀਆਂ ਮਾਰਨੀਆਂ ਨਾ ਪਹਿਲਾਂ ਚੰਗੀ ਤਰ੍ਹਾਂ ਸਿੱਖ ਲੈ, 10-10 ਲੱਖ ਦੀਆਂ ਸੁਪਾਰੀਆਂ ਲੈਣਾ, ਸ਼ਰਮ ਨਹੀਂ ਆਉਂਦੀ?
ਓ ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਆ, ਪਰ ਤੁਹਾਡੇ ਵਾਂਗੂ ਨਾ ਕਦੇ ਆਪਣੇ ਘਰੇ ਚੋਰੀ ਨਹੀਂ ਕੀਤੀ।
ਬਕਵਾਸ ਬੰਦ ਕਰ ਲੈ, ਆਪਣੀ ਔਕਾਤ 'ਚ ਰਹਿ ਕੇ ਗੱਲ ਕਰ। ਮੈਂ ਕਿਹਾ ਹੁਣ ਫੜਦਾ।
ਹਾਂ, ਦੋ ਵਾਰੀ ਨਿਬੇੜ।
ਮਾਰਨੀਆਂ ਨਾ ਪਹਿਲਾਂ ਚੰਗੀ ਤਰ੍ਹਾਂ ਸਿੱਖ ਲੈ, 10-10 ਲੱਖ ਦੀਆਂ ਸੁਪਾਰੀਆਂ ਲੈਣਾ, ਸ਼ਰਮ ਨਹੀਂ ਆਉਂਦੀ?
ਓ ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਹਾਂ, ਪਰ ਤੁਹਾਡੇ ਵਾਂਗੂ ਨਾ ਕਦੇ ਆਪਣੇ ਘਰ ਚੋਰੀ ਨਹੀਂ ਕੀਤੀ।
ਬਕਵਾਸ ਬੰਦ ਕਰ ਲੈ, ਆਪਣੀ ਔਕਾਤ 'ਚ ਰਹਿ ਕੇ ਗੱਲ ਕਰ।
ਇੱਕ ਮਿੰਟ, ਇੱਕ ਮਿੰਟ, ਚੰਡ ਐ ਹੁੰਦੀ ਆ।
ਆ ਦੋ ਵਾਰੀ ਤੇ ਚਪੇੜ।
ਚਲੋ, ਐਕਸ਼ਨ।
ਪਹਿਲਾਂ ਨਾ ਠੱਗੀਆਂ ਮਾਰਨੀਆਂ ਚੰਗੀ ਤਰ੍ਹਾਂ ਸਿੱਖ ਲੈ, 10 ਲੱਖ ਦੀ ਸੁਪਾਰੀ ਲਈ ਸੀਗੀ, ਸ਼ਰਮ ਕਰ ਕੁਛ।
ਓ ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਹਾਂ, ਪਰ ਤੁਹਾਡੇ ਵਾਂਗੂ ਆਪਣੇ ਘਰ 'ਚ ਕਦੇ ਚੋਰੀ ਨਹੀਂ ਕੀਤੀ।
ਆਪਣੀ ਨਾ ਔਕਾਤ 'ਚ ਰਹਿ ਕੇ ਗੱਲ ਕਰ। ਹੱਥ ਨਹੀਂ ਫੜਿਆ, ਅੱਗੇ ਨੂੰ ਚਲਾ ਗਿਆ ਯਾਰ, ਫੜ ਦੇ। ਪਹਿਲਾਂ ਨਾ ਠੱਗੀਆਂ ਮਾਰਨੀਆਂ ਚੰਗੀ ਤਰ੍ਹਾਂ ਸਿੱਖ ਲੈ, 10 ਲੱਖ ਦੀ ਸੁਪਾਰੀ ਲਈ ਸੀਗੀ, ਸ਼ਰਮ ਕਰ ਕੁਛ।
ਓ ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਹਾਂ, ਪਰ ਤੁਹਾਡੇ ਵਾਂਗੂ ਆਪਣੇ ਘਰ 'ਚ ਕਦੇ ਚੋਰੀ ਨਹੀਂ ਕੀਤੀ।
ਆਪਣੀ ਨਾ ਔਕਾਤ 'ਚ ਰਹਿ ਕੇ ਗੱਲ ਕਰ। ਪਹਿਲਾਂ ਠੱਗੀਆਂ ਮਾਰਨੀਆਂ ਸਿੱਖ ਲੈ, 10 ਲੱਖ ਦੀ ਸੁਪਾਰੀ ਮੰਗਦਾ ਸੀਗਾ।
ਗੱਲ ਸੁਣ ਲੈ ਮੇਰੀ ਮੈਡਮ, ਤੇਰੇ ਵਾਂਗੂ ਮੈਂ ਚੋਰ ਹਾਂ।
10 ਲੱਖ ਦੀ ਸੁਪਾਰੀ ਮੰਗਦਾ ਸੀਗਾ।
ਗੱਲ ਸੁਣ ਲੈ ਮੇਰੀ ਮੈਡਮ, ਤੇਰੇ ਵਾਂਗੂ ਮੈਂ ਚੋਰ ਹਾਂ।
ਤੇਰੇ ਵਾਂਗੂ ਮੈਂ ਚੋਰ ਆਂ।
ਇਹ ਤਾਂ ਹੀ ਫਲੋ ਖਰਾਬ ਹੁੰਦਾ ਤੁਹਾਡਾ। ਟੇਕ 61 ਹੋ ਗਿਆ। ਟੇਕ
ਗੱਲ ਸੁਣ ਲੈ ਮੈਡਮ, ਤੇਰੇ ਵਾਂਗੂ ਮੈਂ ਚੋਰ ਆਂ। ਚਲੋ, ਚਲੋ, ਚਲੋ।
ਟੇਕ 62।
ਦੋ, ਤਿੰਨ।
ਲੋਕੀ ਕਹਿੰਦੇ ਐਪੀਸੋਡ ਕਿਉਂ ਨਹੀਂ ਆਉਂਦਾ?
2, 1, ਐਕਸ਼ਨ।
ਹੈਂ, ਠੱਗੀਆਂ ਮਾਰਨੀਆਂ ਸਿੱਖ ਲੈ। ਆਇਆ ਵੱਡਾ, 10 ਲੱਖ ਦੀ ਸੁਪਾਰੀ ਲੈ ਕੇ ਤੁਰਿਆ ਜਾਂਦਾ ਸੀ, ਉਹ ਜਾਂਦਾ ਸੀਗਾ।
ਮੈਡਮ, ਮੈਂ ਚੋਰ ਜਿੰਨਾ ਮਰਜ਼ੀ ਵੱਡਾ, ਪਰ
ਚੋਰ ਜਿੰਨਾ ਮਰਜ਼ੀ ਵੱਡਾ, ਕੀ ਬਣਿਆ?
ਮੈਂ ਭਾਵੇਂ ਚੋਰ ਹਾਂ, ਉਹ ਤਾਂ ਪਤਾ ਮੈਨੂੰ, ਮੈਂ ਚੋਰ ਹਾਂ।
ਉਹ ਵੱਡਾ, ਕੱਦ ਵੱਡਾ ਤੇ ਚੋਰ ਵੀ ਵੱਡਾ।
1, ਐਕਸ਼ਨ।
ਪਹਿਲਾਂ ਠੱਗੀਆਂ ਮਾਰਨੀਆਂ ਸਿੱਖ ਲੈ। ਆਇਆ ਵੱਡਾ, 10 ਲੱਖ ਦੀ ਸੁਪਾਰੀ ਲੈ ਕੇ ਤੁਰਿਆ ਜਾਂਦਾ ਸੀ, ਉਹ ਜਾਂਦਾ ਸੀਗਾ।
ਮੈਡਮ, ਮੈਂ ਚੋਰ ਜਿੰਨਾ ਮਰਜ਼ੀ ਵੱਡਾ, ਪਰ ਕੀ ਹੋਇਆ?
ਐਕਸ਼ਨ।
ਪਹਿਲਾਂ ਨਾ ਠੱਗੀਆਂ ਮਾਰਨੀਆਂ ਸਿੱਖ ਲੈ, 10 ਲੱਖ ਦੀ ਸੁਪਾਰੀ ਲੈ ਕੇ ਉਹ ਜਾਂਦਾ ਸੀਗਾ ਉਦੋਂ।
ਓ ਮੈਡਮ, ਮੈਂ ਜਿੰਨਾ ਮਰਜ਼ੀ ਵੱਡਾ ਚੋਰ ਹਾਂ, ਪਰ ਕਦੇ ਤੁਹਾਡੇ ਵਾਂਗੂ ਆਪਣੇ ਘਰ 'ਚ ਚੋਰੀ ਨਹੀਂ ਕੀਤੀ।
ਆਪਣੀ ਨਾ ਔਕਾਤ 'ਚ ਰਹਿ ਕੇ ਗੱਲ ਕਰ ਲੈ, ਮੈਂ ਤੇਰੇ ਚੁੰਡ ਮਾਰਨੀ।